ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਨੇ, ਇੱਕ ਦੇ ਮਗਰ ਤਾਂ ਬੱਸੀ ਆ ਤੇ ਦੋ ਆ ਜਿਹੜੀਆਂ ਬਾਈ, ਇੱਕ ਸੂਈ ਵੀ ਆ ਤੇ ਇੱਕ ਗੱਭਣ ਆ ਗਈ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ ਤੇ ਜਰਸੀ ਬਰੀਡ ਆ ਜਾਂਦੀ ਆ। ਤਿੰਨੇ ਐ ਮੰਨ ਲਓ ਬਈ ਗਰਮੀਆਂ ਦੇ ਆਗੇ ਤੋਹਫੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਜੀ, ਕਿਰਪਾ ਵਾਹਿਗੁਰੂ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ ਸੈੱਟ ਆ ਬਾਈ।
ਠੀਕ ਆ, ਤੇ ਰੇਟ ਫਿਰ ਕਿਵੇਂ ਰਹੂ ਅੱਜ ਵੀ?
ਰੇਟ ਬਾਈ ਆਪਣੇ ਜਮਾ ਤੁਹਾਨੂੰ ਪਤਾ ਕੱਲ ਵੀ ਜਾਇਜ਼ ਸੀ ਤੇ ਅੱਜ ਵੀ ਜਾਇਜ਼ ਹੀ ਹੋਣੇ।
ਹੂੰ
ਕੱਲ ਪਹਿਲੇ ਫੋਨ ਤੇ ਬੈਠ ਵੇਗੀ ਬਾਈ, ਉਹ ਬੰਦੇ ਨੇ ਤੇ ਪੰਜ ਹਜ਼ਾਰ ਨਫਾ ਲਾਉਂਦੇ ਸੀ।
ਠੀਕ ਆ ਬਾਈ, ਬੈੜ ਵੀ ਖੈਰ ਚੰਗੀ ਸੀ ਹਨਾ।
ਹਾਂ, ਬੈਠ ਚੰਗੀ ਸੀ, ਬੈਠ ਅੱਜ ਵੀ ਚੰਗੀ ਆ ਬਾਈ, ਗਰਮੀ ਤੋਂ ਹੋਈ ਆ।
ਹੂੰ ਗਰਮੀ ਦੇ ਤੋਹਫੇ ਆ।
ਹਾਂ,
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਆ, ਸੱਤ ਕਿਲੋਮੀਟਰ ਤਪਾ।
ਹੂੰ ਨੇੜੇ ਪਿੰਡ ਕਿਹੜਾ ਗਾ?
ਨੇੜੇ ਦੇ ਪਿੰਡ ਆਪਾਂ ਨੂੰ ਬੱਲੋ, ਬਦਿਆਲਾ, ਕੜੇਲਾ ਕੜੇਲੀ ਰਹਿ ਜਾਂਦੇ।
ਠੀਕ ਆ, ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ, ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਐਰ ਸ਼ਹਿਰ ਦਾ ਨਗੀਨਾ, ਐਰ ਸ਼ਹਿਰ ਆ ਗਈ।
ਇਹ ਐਰ ਸ਼ਹਿਰ ਆ ਗਈ ਬਾਈ, ਮਗਰ ਵੀ ਇਹਦੇ ਵੱਛੀ ਆ ਗਈ ਬਾਈ। ਇਹ ਰਾਤ ਦੀ ਸੂਈ ਆ, ਪੰਜ ਤੋਂ ਛੇ ਕਿਲੋ ਦਾ ਬੋਲਾ ਕੱਢਿਆ ਹੋਇਆ ਬਾਈ, ਤੇ ਠੰਡੀ ਮਿੱਠੀ ਪੂਰੀ ਆ ਬਾਈ।
ਠੀਕ ਹੈ ਬਾਈ, ਠੀਕ ਹੈ ਬਾਈ, ਠੰਡੀ ਸੀਲ ਫੁੱਲ ਆ।
ਹਾਂ ਪੂਰੀ ਬਾਈ, ਧਾਰਾ ਧੂਰਾ ਮਾਰ ਕੇ ਦਿਖਾਵਾਂਗੇ।
ਮੈਂ ਗੱਲ ਬੱਚਾ ਆ ਗਿਆ ਵੱਸੀ ਹੈ ਨਾ, ਬੱਚਾ ਆ ਗਿਆ ਬਾਈ ਵੱਸੀ, ਵੱਸੀ ਬੜੀ ਚੰਗੀ ਪਾਈ ਹੈ ਨਾ।
ਮਗਰ ਵੱਛੀ ਆ ਗਈ ਬਾਈ, ਵੱਛੀ ਦਿਖਾ ਦੇ। ਹਾਂ ਹਾਂ,
ਤੇ ਐਰ ਸ਼ਹਿਰ ਬਰੀਡ ਆ ਬਾਈ, ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਆ।
ਮਿਲਦੀ ਨਹੀਂ ਬਾਈ ਐਡ ਇਹ ਐ ਸ਼ਹਿਰ ਦਾ ਤੈਨੂੰ ਪਤਾ ਹੀ ਹੈ, ਮਿਲਦੀ ਨਹੀਂ।
ਹੂੰ ਲੇਵਾ ਬਾਈ ਚੈੱਕ ਕਰੋ, ਮੈਂ ਕਹਿਣਾ ਬਾਈ ਕਿਆ ਬਾਤ ਆ, ਕੱਲਾ ਕੱਲਾ ਥਾਣਾ, ਮੁੱਠੀ ਵਾਲਾ ਥਾਣਾ, ਚਾਰੇ ਥਾਣਾ ਪੀੜੀ ਦੇ ਪਾਵੇ ਨਾਲ ਦੇ ਪਏ ਆ ਬਾਈ।
ਥਾਣ ਲੇਵਾ ਦਿਖਾ ਦੇ ਬਾਈ, ਕੱਲਾ ਕੱਲਾ ਥਾਣ ਲੱਗਿਆ ਹੋਇਆ,
ਬਾਕੀ ਜੇ ਲੇਵੇ ਦੀ ਗੱਲ ਕਰੀਏ ਨਾ, ਲੇਵਾ ਬਹੁਤ ਚੰਗਾ, ਜਿੱਡੀ ਵੈੜ ਓਡਾ ਹੀ ਲੇਵਾ ਲੱਗਿਆ ਬਾਈ ਹਨਾ।
ਓਡੇ ਲੇਵਾ ਬਾਈ, ਫਿਟਨੈਸ ਵਾਲਾ ਲੇਵਾ। ਬਾਕੀ ਬਾਈ ਲੇਵਾ ਨਹੀਂ ਆਇਆ ਵੀ ਟੁੱਟ ਭੱਜ ਲਾ ਲੇਵਾਗਾ।
ਹੂੰ ਤੇ ਜੇ ਗੱਲ ਕਰੀਏ ਵੈੜ ਦੀ ਬਾਈ, ਵੈੜ ਵੀ ਪਤਲੇ ਪਿੰਡੇ ਦੀ ਵੈੜ ਆ ਜਾਂਦੀ ਆ।
ਪਤਲੇ ਪਿੰਡੇ ਦੀ ਬਾਈ, ਬਰੀਕੀ ਵਾਲੀ ਆ।
ਹੂੰ ਬਰੀਕੀ ਵਾਲਾ ਅੰਗ ਆ ਬਾਈ, ਇਹ ਨਹੀਂ ਹੈਗਾ ਕੋਈ ਬੁਢਾਪਾ ਜਾਂ ਅੰਗ ਆ, ਜਮਾ ਜਵਾਨੀ ਵਾਲੀ ਵੈੜ ਆ ਕਿ ਨਹੀਂ ਬਾਈ।
ਹਾਂ, ਜਵਾਨੀ ਵਾਲੀ ਆ ਬਾਈ।
ਹੂੰ ਬਾਕੀ ਨਾ ਜੇ ਥਣਾਂ ਦੀ ਗੱਲ ਕਰੀਏ ਤਾਂ ਥਣਾਂ ਦੀ ਚੈੱਕ ਕਰੋ ਬਾਈ ਕੁਆਲਿਟੀ, ਕਿਆ ਬਾਤ ਆ, ਨੰਬਰ ਇੱਕ ਥਣ ਲੱਗਿਆ ਵਾ। ਚਬਾਈ ਕਿਵੇਂ ਆ ਬਾਈ?
ਚਵਾਈ ਵੀ ਆਪਾਂ ਕਰਕੇ ਦਿਖਾ ਦਾਂਗੇ, ਇੱਕ ਨੰਬਰ ਆ ਚਵਾਈ
ਠੀਕ ਹੈ ਬਾਈ, ਠੰਡੀ ਸੀਲ ਫੁੱਲ ਆ ਬਾਈ। ਚਬਾਈ ਬਾਈ ਕਹਿੰਦਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਹੁਣੀ ਬਾਈ। ਮੇਨ ਗੱਲ ਨਾ ਲੇਵਾ ਨਹੀਂ ਮਿਲਦਾ ਯਾਰ ਇੰਨਾ ਚੰਗਾ ਹਨਾ।
ਬਾਈ। ਆ ਲੇਵਾ ਨਹੀਂ ਮਿਲਦਾ, ਥਣ ਨਹੀਂ ਵਧੀਆ ਦਾ ਲੱਗਦਾ ਬਾਈ, ਗੁਲਾਬੀ ਥਣ ਲੱਗਿਆ ਮੰਗਾਂ ਨਾਲ ਦਾ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ, ਗੁਲਾਬੀ ਥਣ ਲੱਗਿਆ ਵਾ। ਮੇਨ ਗੱਲ ਆ ਯਾਰ ਗਰਮੀ ਨਹੀਂ ਮੰਨਣੀ, ਫੈਟ ਆਊਗੀ ਉਹ ਵੀ ਚੰਗੀ ਹੋਊ ਕਿ ਨਹੀਂ ਬਾਈ?
ਨਾ ਬਾਈ ਨਾ। ਹਾਂ, ਫੈਂਟ ਫੂਡ ਇੱਕ ਨੰਬਰ ਬਾਈ।
ਹੂੰ ਫੈਟ ਵੀ ਇੱਕ ਨੰਬਰ ਆਉਣੀ ਹੈ।
ਦੁੱਧ ਵੀ ਬਾਈ ਇਹਨੇ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਹੀ ਦੇਈ ਜਾਣਾ।
ਠੀਕ ਹੈ ਬਾਈ, ਤੇ ਰੇਟ ਫਿਰ ਕੱਲਾਂ ਕੋਈ ਹੋ ਜਾਵਾਂ।
ਹਾਂ, ਰੇਟ ਬਾਈ ਆਪਣਾ ਜਮਾ ਜਾਏ, ਪਹਿਲੇ ਦੂਜੇ ਫੋਨ ਤੇ ਵਿਕਣ ਵਾਲੇ ਕੰਮ ਹੋਊ ਆਪਣਾ।
ਠੀਕ ਹੈ ਬਾਈ।
ਹਾਂ, ਕੋਈ ਸੱਤਰ ਪਝੱਤਰ ਨਹੀਂ ਮੰਗਣਾ ਆਪਾਂ।
ਹੂੰ ਬਾਕੀ ਬਾਈ ਫਿਟਨੈਸ ਦੇਖੋ ਯਾਰ ਲੇਵੇ ਦੀ, ਮੈਂ ਕਹਿੰਦਾ ਬੜੀ ਕਮਾਲ ਦੀ ਹੈ।
ਪੂਰੀ ਬਾਈ, ਪੂਰੀ ਕੁਆਲਿਟੀ ਵਾਲੀ ਵੈੜ ਆ ਬਾਈ। ਆ ਹੁਣ ਥਣ ਦਿਖਾ ਦੇ
ਹੂੰ ਫੁੱਲ ਕੁਆਲਿਟੀ ਵਾਲੀ ਬੈੜ ਲੈ। ਪਸਮਾ ਕਰੇ ਤੋਂ ਬਾਅਦ ਬਾਈ ਥਣ ਚੈੱਕ ਕਰੋ, ਮੈਂ ਕਹਿਣਾ ਬੜਾ ਕਮਾਲ ਦਾ ਥਣ ਕੱਢਦੀ ਹੈਗੀ ਯਾਰ।
ਪੂਰਾ ਬਾਈ ਪੂਰਾ।
ਹੂੰ
ਲੈ
ਲੈ ਬਾਈ ਚਵਾਈ ਚੈੱਕ ਕਰੋ ਯਾਰ, ਮੈਂ ਕਹਿਣਾ ਕਿਆ ਬਾਤ ਆ, ਗੰਨੇ ਵਰਗੀ ਆ ਬਾਈ, ਮੋਟੀ ਮੋਟੀ ਚਵਾਈ ਆ ਹਨਾ, ਨਿਬੜਦੀ ਐ ਨਹੀਂ ਹੈਗਾ ਵੀ ਚੁੱਲ ਚੁੱਲ ਜੇ ਹੋਈ ਜਾਂਦੀ ਆ ਹਨਾ।
ਮੋਟੀ ਮੋਟੀ ਬਾਈ ਨਿਬੜਦੀ ਆ ਬਾਈ। ਲੈ
ਲੈ ਬਾਈ ਚੈੱਕ ਕਰੋ, ਕਿਆ ਬਾਤ ਆ ਯਾਰ, ਮੋਟੀ ਮੋਟੀ ਚਵਾਈ ਆ ਬਾਈ, ਗੰਨੇ ਵਾਂਗੂ ਵਰਦੀ ਆ, ਪਤਾ ਲੱਗਦਾ ਵੀ ਚਵਾਈ ਹੁੰਦੀ ਆ ਕਿ ਨਹੀਂ।
ਹਾਂ
ਲੈ ਨਾ ਕੋਈ ਲੱਤ ਨਾ ਕੋਈ ਛੜ ਬਾਈ, ਮੌਜ ਨਾ ਖੜੀ ਆ।
ਨਾ ਬਾਈ ਨਾ, ਲੱਤ ਛੜਾ ਤਾਂ ਹੈ ਨਹੀਂ ਕਰਮ ਵਾਲੀ। ਲੈ ਨਿਆਣਾ ਖੋਲਤਾ ਆਪਾਂ, ਲੈ ਆ ਨਿਆਣਾ ਵੀ ਖੋਲਤਾ ਆਪਾਂ ਹੁਣ।
ਹੂੰ ਮੇਨ ਗੱਲ ਨਾ ਬਾਈ ਕੱਦ ਫੁੱਲ ਆ, ਕੋਈ ਵੀਰ ਛੋਟੀ ਨਹੀਂ। ਲੈ ਚੈੱਕ ਕਰ ਲਓ ਬਾਈ, ਨਿਆਣਾ ਵੀ ਖੋਲਤਾ, ਕੋਈ ਚੱਕਰ ਹੀ ਨਹੀਂ। ਬਾਕੀ ਫੇਸ ਬਿਊਟੀ ਚੈੱਕ ਕਰੋ। ਲੈ ਜੇ ਮੈਂ ਕਹਣਾ ਇਹ ਤਾਂ ਜਰਸੀ ਦਾ ਬੱਚਾ ਦੇਗੀ ਬਾਈ, ਜੇ ਕਿਤੇ ਆਰ ਸ਼ਹਿਰ ਦਾ ਲਵਾਇਆ ਹੋਵੇ ਬਹੁਤ ਟੌਪ ਦੇ ਬੱਚੇ ਦੂ ਹਨਾ।
ਹਾਂ ਹਾਂ ਬਈ ਹਾਂ, ਬੱਚੇ ਬਈ ਇਹਨੇ ਟੀਕੇ ਦੇ ਦੇਣਾ, ਜਿਹੜਾ ਮਰਜ਼ੀ ਲਵਾ ਲਓ। ਆਹ ਟੀਕੇ ਦਾ ਬੱਚਾ ਦੇਖ ਲਾ, ਆਹ ਤੇ ਲੈ ਜਾਂਦੀ ਬੱਚੇ, ਟੀਕੇ ਤੇ ਲੈ ਜਾਂਦੀ ਆ, ਜਿਹੜੇ ਮਰਜ਼ੀ ਬੱਚੇ ਲੈ ਲੈ ਬੰਦਾ।
ਹੂੰ ਸਹੀ ਗੱਲ ਆ ਬਾਈ, ਟੀਕੇ ਤੇ ਜਾਂਦੀ ਆ ਬਾਈ। ਹੂੰ ਸਹੀ ਗੱਲ ਆ, ਐਰ ਸ਼ਹਿਰ ਦੇ ਬੱਚੇ ਜੇ ਕਿਸੇ ਨੇ ਪੈਦਾ ਕਰਾਉਣਾ ਹੋਵੇ ਨਾ, ਮੈਂ ਕਹਣਾ ਟੌਪ ਬਰੀਡ ਦੇ ਦਊਗੀ ਕਿ ਨਹੀਂ ਬਾਈ।
ਹਾਂ
ਤੇ ਮੁੱਲ ਬਾਈ ਫਿਰ ਦੱਸ ਦੇ ਕੀ ਜਮਾ ਦੇਣ ਲੈਣ।
ਇਹਦਾ ਬਈ ਪੈਂਹਠ ਹਜ਼ਾਰ ਰੁਪਿਆ ਜਮਾ ਬਈ, ਬਸ ਛੋੜ ਛੱਪਾ ਹੋਊਗਾ। ਦੇਖ ਬੰਦਾ ਐ ਨਾ ਕਹੇ ਮੁੱਲ ਦਾ ਪਝੱਤਰ ਕਰ ਜੇ ਸੱਤਰ ਕਰ ਲਿਆ ਅਗਲਾ।
ਠੀਕ ਆ ਬਾਈ।
ਹਾਂ ਆਪਾਂ ਸੱਤਰ ਪਝੱਤਰ ਵੀ ਕਰਦੇ, ਜਿਹੜੀ ਬੈਠਦਾ ਕੋਈ ਬੜਾ ਨਹੀਂ ਹੈਗਾ।
ਹੂੰ ਵੀ ਬਸ ਦੇਣ ਲੈਣ ਵਾਲੀ ਰੱਖਣੀ ਆ।
ਹਾਂ ਬਸ ਛੋੜ ਛੱਪਾ ਹੋਣਾ।
ਠੀਕ ਆ ਬਾਈ, ਸੋੜ ਛੱਪਾ ਹੀ ਹੋਣਾ ਬਾਈ, ਜਮਾ ਖਿੱਚ ਕੇ ਮੁੱਲ ਕਰਤਾ। ਮੇਨ ਗੱਲ ਨਾ ਲੇਵਾ ਤੁਸੀਂ ਚੈੱਕ ਕਰੋ ਬਾਈ, ਫਿਟਿੰਗ ਵਾਲਾ ਲੇਵਾ, ਬਹੁਤ ਸੋਹਣਾ ਲੇਵਾ ਗਾ ਲੱਗਿਆ ਵਾ ਜਿਹੜਾ ਇਹਨੂੰ ਕਰਮ ਵਾਲੀ ਨੂੰ। ਤੇ ਮੁੱਲ ਵੀ ਬਾਈ ਨੇ ਪਹਿਲਾਂ ਵੀ ਜਾਇਜ਼ ਹੁੰਦੇ ਤੇ ਮੁੱਲ ਅੱਜ ਵੀ ਜਮਾ ਖਿੱਚ ਕੇ ਕਰਿਆ ਕਿ ਨਹੀਂ ਬਾਈ।
ਹਾਂਜੀ ਹਾਂ,
ਤੇ ਅੱਗੇ ਬਾਈ ਦੋ ਨੰਬਰ ਤੇ ਇਹ ਵੀ ਜਰਸੀ ਆ ਜਾਂਦੀ ਆ ਬਾਈ।
ਇਹ ਜਰਸੀ ਬਲੈਕ ਕਲਰ ਚ ਆ ਗਈ ਬਾਈ।
ਠੀਕ ਆ, ਕਿਹੜਾ ਸੂਆ ਸੂਈ ਆ ਬਾਈ?
ਹਾਂ ਦੂਜਾ ਸੂਆ ਜੀ, ਭਲੂਣ ਦਾ ਪੰਦਰਾਂ ਸੋਲਾਂ ਕਿਲੋ ਦਾ ਰਿਕਾਰਡ ਆ।
ਦੂਜਾ ਸੂਆ। ਠੀਕ ਆ ਬਾਈ, ਐਤਕੀ ਫਿਰ ਕਿੰਨੀ ਕਮੀਦ ਆ ਬਾਈ?
ਹਾਂ ਐਤਕੀ ਬਾਈ ਸੋਲਾਂ ਸਤਾਰਾਂ ਬੰਨ ਕੇ ਲੈ ਜੇ ਬੰਦਾ।
ਠੀਕ ਆ, ਬੱਚਾ ਇਹਦੇ ਮਗਰ ਬੱਚਾ ਆ ਗਿਆ ਨਾ।
ਇਹਦੇ ਮਗਰ ਬੱਚਾ ਆ ਗਿਆ ਜੀ।
ਤੇ ਯਾਰ ਮੈਂ ਕਹਣਾ ਲੇਵਾ ਬੜਾ ਕਮਾਲ ਆ ਯਾਰ।
ਲੈ ਵੇ ਲੈ ਵੀ ਦਿਖਾ ਦੇ ਡਾਕਟਰ, ਫਿਟਨੈਸ ਵਾਲਾ ਬਾਈ, ਐ ਨਹੀਂ ਹੈਗਾ। ਲੈ ਲੈ ਫਿਟਨੈਸ ਵਾਲਾ ਲੇਵਾ।
ਹੂੰ ਸਹੀ ਗੱਲ ਆ ਬਾਈ। ਬਾਈ ਮੈਂ ਕਹਣਾ ਨਾ ਲੇਵੇ ਤੇ ਰੀਝ ਲਾਈ ਪਈ ਆ ਸਾਰੀ ਹਨਾ।
ਹਾਂ ਐ ਪਿਆ ਬਈ ਗੁੰਦਮਾ ਪੂਰਾ ਚੌੜਾ ਲੇਵਾ।
ਹੂੰ ਬਾਕੀ ਬਾਈ ਸੈਨ ਵਾਲੀ ਆ, ਇਹ ਤਾਂ ਥੋੜੀ ਨਮਾਈ ਕਰਕੇ ਗਿੱਲੀ ਆ।
ਹਾਂ ਥੋੜੀ ਨਵਾਈ ਕਰਕੇ ਆ, ਆ ਹੁਣੀ ਨਵਾਈ ਆ ਤੇਰੇ ਮੂਹਰੇ।
ਹੂੰ ਥੋੜੀ ਨਮਾਈ ਕਰਕੇ ਗਿੱਲੀ ਆ। ਮੇਨ ਗੱਲ ਨਾ ਯਾਰ ਲੇਵਾ ਬਹੁਤ ਸੋਹਣਾ ਬਾਈ ਹਨਾ।
ਬੜਾ ਸੋਹਣਾ ਬਈ, ਥਾਣ ਥੁਣ ਦਿਖਾ ਦੇ ਮੂਹਰੋਂ।
ਲੈ ਚੈੱਕ ਕਰੋ ਬਾਈ, ਥਣ ਚੈੱਕ ਕਰੋ, ਇਧਰੋਂ ਵੀ ਆਪਾਂ ਚੈੱਕ ਕਰਵਾ ਦੇਣਾ। ਬੜਾ ਕਮਾਲ ਦਾ ਥਣ ਲੱਗਿਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗਾਇਬ ਤੇ ਆ। ਇਹ ਤਾਂ ਜਿਵੇਂ ਨਾਮੀ ਗਾਂ ਦੇ ਲੇਵਾ ਲੱਗਿਆ ਹੁੰਦਾ ਹਨਾ।
ਲੈ ਸਾਰਾ ਪੂਰਾ। ਹਾਂ ਹਾਂ ਲੈ ਹੁਣ ਦਿਖਾ ਬਈ, ਦੇਖ ਫਿਟਨੈਸ ਲੇਵੇ ਦੀ।
ਕਿਆ ਬਾਤ ਹੈ, ਸਹੀ ਗੱਲ ਆ ਬਾਈ। ਆ ਟਾਇਟ ਅੱਡਰ ਦੀ ਆ ਬਾਈ, ਪਤਾ ਲੱਗਦਾ ਨਾ ਕੋਈ ਬਿਮਾਰੀ ਨਾ ਠਮਾਰੀ ਕਿ ਨਹੀਂ ਬਾਈ।
ਹਾਂ ਨਾ ਲੈ
ਕਿਆ ਬਾਤ ਆ। ਲੈ ਬਾਕੀ ਆਪਾਂ ਚਵਾਈ ਚਬੂਈ ਬਾਈ ਚੈੱਕ ਕਰਵਾ ਦਾਂਗੇ। ਬੱਚੇ ਬਹੁਤ ਚੰਗੇ ਪਾਉਂਦੀ ਆ ਹਨਾ।
ਬਹੁਤ ਚੰਗੇ ਬਾਈ।
ਹੂੰ
ਬੱਚਾ ਦੇਖ ਲੈ ਸ਼ਹਿਰ ਦਾ ਬਾਈ, ਜੇ ਬੱਚੀ ਹੁੰਦੀ
ਹਾਂ ਸਹੀ ਗੱਲ ਆ ਬਾਈ, ਕਿਆ ਬਾਤ ਸੀ। ਚਾਰੂ ਚੂਰੂ ਕਿਵੇਂ ਆ ਬਾਈ?
ਫੁੱਲ ਆ ਬਾਈ, ਚਾਰੂ ਚੂਰੂ ਉਸ ਪਾਈ ਜਾਓ ਇਹਨੂੰ।
ਠੀਕ ਆ, ਪਾਰ ਹੀ ਆ ਸਾਰਾ ਕੁਛ।
ਵਾਹ ਬਾਈ ਸਾਰਾ ਕੁਛ ਲੈ
ਕਿਆ ਬਾਤ ਆ ਯਾਰ, ਮੈਂ ਕਹਿਣਾ ਬਾਈ ਲੇਵੇ ਜੇ ਗੱਲ ਕਰੀਏ ਨਾ, ਲੇਵੇ ਸੋਹਣੇ ਆ ਤਾਂ ਉਨੀ ਚਵਾਈ ਵੀ ਸੋਹਣੀ ਆ।
ਚਵਾਈ ਵੀ ਬਾਈ। ਹਾਂ
ਹੂੰ ਇੱਕ ਨੰਬਰ ਚਵਾਈ ਆ, ਮੋਟੀ ਮੋਟੀ।
ਆ ਨਹੀਂ ਬਾਈ ਚੁੱਲ ਚੁੱਲ ਜੇ ਕਰੀ ਜਾਊਗੀ।
ਕਿਆ ਬਾਤ ਆ, ਇਹ ਤਾਂ ਐ ਗੱਲ ਆ ਵੀ ਜਿਹੜਾ ਬਹਿ ਗਿਆ ਤੇ ਉੱਠ ਖੜਿਆ ਹਨਾ।
ਹਾਂ ਲੈ ਨਾੜਾ ਨੂੜਾ ਦਿਖਾ ਦੇ ਬਾਈ ਲੇਵੇ ਦੇ ਬੱਚੀ ਦੇ।
ਸਹੀ ਗੱਲ ਆ ਬਾਈ। ਲੈ ਬਾਈ ਮੈਂ ਕਹਿਣਾ ਕਿਆ ਬਾਤ ਆ ਯਾਰ, ਕੋਈ ਲੱਤ ਨਹੀਂ ਛੱਡਨੀ, ਮੌਜ ਨਾ ਖੜੀ, ਕੋਈ ਚੱਕਰ ਹੀ ਨਹੀਂ।
ਨਾ
ਮੇਨ ਗੱਲ ਨਾ ਥਣਾ ਦੀ ਹੁੰਦੀ ਆ ਬਾਈ।
ਥਣ ਦਿਖਾ ਦੇ ਬਾਈ ਦੇ, ਕੱਲਾ ਕੱਲਾ ਥਾਣਾ ਸਾਰਾ।
ਲੈ ਐ ਕਰ ਗਈ ਜਮਾ ਅੱਡੋ ਅੱਡ ਹਨਾ, ਵੱਖਰੇ ਫਲੀਆਂ ਨਾਲ ਦਾ ਬਾਈ ਥਣ ਲਗਾਇਆ, ਬੜਾ ਕਮਾਲ ਦਾ।
ਹਾਂ
ਬਾਕੀ ਫੇਸ ਵੀ ਬਹੁਤ ਪਿਆਰਾ ਬਾਈ, ਜਰਸੀ ਆ ਜਾਂਦੀ ਆ ਬਲੈਕ ਕਲਰ ਚ। ਲੈ ਹਵਾਨੇ ਦੀ ਫਿਟਿੰਗ ਚੈੱਕ ਕਰੋ ਬਾਈ, ਕਿਆ ਬਾਤ ਆ, ਬਹੁਤ ਸੋਹਣੀ ਫਿਟਿੰਗ ਆ। ਇਹ ਤਾਂ ਹਜੇ ਬਾਈ ਮੰਨ ਕੇ ਚੱਲੋ ਸੂਇਆ ਕਰਕੇ ਪਸ਼ੂ ਥੋੜਾ ਜਿਹਾ ਮੰਨਿਆ ਦਾ ਸੂਆ, ਜਦੋਂ ਤਿਆਰ ਹੋ ਗਈ ਨਾ ਦਸਾਂ ਬਾਰਾਂ ਦਿਨਾਂ ਨੂੰ, ਉਦੋਂ ਕੁਛ ਹੋਰ ਨਿਕਲਣਾ।
ਹਾਂ, ਇਹ ਹੋਰ ਹੀ ਬਣ ਜਾਣਾ ਬਾਈ।
ਤੇ ਕੀ ਮੁੱਲ ਆ ਬਾਈ ਫਿਰ ਇਹਦਾ?
ਇਹਦਾ ਬਾਈ ਪਚਵੰਜਾ ਹਜ਼ਾਰ ਰੁਪਇਆ।
ਪਚਵੰਜਾ ਹਜ਼ਾਰ।
ਹਾਂ, ਆਫਰ ਹੀ ਆ ਬਾਈ ਇਹ ਤਾਂ।
ਤੇ ਜਮਾ ਬਾਦ ਦੇਣ ਲੈਣ ਵਾਲੀ ਸੀ, ਆਫਰ ਵਾਲੀ ਆ, ਆਫਰ ਵਾਲੇ ਮੁੱਲ ਹੀ ਆ ਬਾਈ।
ਹਾਂ,
ਕਹਿੰਦਾ ਬਾਈ ਦੇਣ ਲੈਣ ਮੁੱਲ ਹੀ ਕਰਤੇ ਜਮਾ, ਤੇ ਕਹਿੰਦਾ ਵੈਸੇ ਛੋੜ ਛੱਪੇ ਵਾਲੀ ਹੁਣ।
ਇਹ ਕੱਲ ਸ਼ਾਮ ਨੂੰ ਸੂਈ ਪਿਆ ਬਾਈ।
ਠੀਕ ਆ ਬਾਈ, ਸ਼ਾਮ ਨੂੰ ਸੂਈ ਵੀ ਆ, ਜੇਰ ਵਗੈਰਾ ਸਾਰਾ ਕੁਝ ਡਨ।
ਹਾਂ, ਓਕੇ ਬਾਈ, ਬੀਅਰ ਦੀ ਕੰਪਲੀਟ ਆਪਣੀ ਗਾਰੰਟੀ ਹੋਊਗੀ ਦੋਨੇ ਗਾਵਾਂ ਦੀ ਜੀਰ ਦੀ।
ਠੀਕ ਹੈ ਬਾਈ। ਤੇ ਅੱਗੇ ਬਾਈ ਤਿੰਨ ਨੰਬਰ।
ਇਹ ਜਰਸੀ ਆ ਗਈ ਬਾਈ, ਠੰਡੀ ਮਿੱਠੀ ਇਹ ਵੀ ਬਥੇਰੀ ਆ, ਇਹਨੂੰ ਕੋਈ ਦਿੱਕਤ ਨਹੀਂ, ਮਰਜੀ ਥੱਲੇ ਬੈਠਾ ਰਹਿ।
ਹੂੰ ਠੀਕ ਆ।
ਲੈ ਦੂਜਾ ਸੂਆ ਸੂਣਾ ਬਾਈ ਇਹਨੇ।
ਕਿਹੜਾ ਸੂਆ ਸੁੰਦੀ ਆ ਬਾਈ ਇਹ?
ਲੈ
ਕਿਆ ਬਾਤ ਆ ਯਾਰ, ਠੰਡੀ ਸੀਲ ਚੈੱਕ ਕਰੋ ਫੁੱਲ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਇਹ ਇਸ ਟਾਈਮ?
ਦੁੱਧ ਬਾਈ ਇਹ ਸੋਲਾਂ ਕਿਲੋ ਭਲਾਉਣ ਦਾ ਕੱਢਿਆ ਹੋਇਆ।
ਠੀਕ ਆ।
ਹਾਂ, ਐਤਕੀ ਬਾਈ ਸਤਾਰਾਂ ਅਠਾਰਾਂ ਕਿਲੋ ਦੀ ਉਮੀਦ ਹੈਗੀ।
ਐਤਕੀ ਕਿੰਨੀ ਕੁ ਉਮੀਦ? ਠੀਕ ਆ।
ਹਾਂ, ਚੌਂਕ ਵਾਲੀ ਆ ਬਾਈ, ਬਾਹਰ ਕੱਢ ਕੇ ਹੋਇਆ ਰਾਜੀ ਸਮੀ ਬੜੀ ਐ ਨਹੀਂ ਹੈਗੀ, ਲਿੱਸੀ ਫਿੱਕੀ ਆ।
ਬਾਕੀ ਚਮਕ ਵਾਲੀ ਆ ਹਨਾ। ਹੂੰ ਹੂੰ ਲਿੱਸੀ ਫਿੱਕੀ ਨਹੀਂ ਹੈਗੀ ਬਈ, ਰਾਜੀ ਸਮੀ ਪਲੀ ਆ, ਫੁੱਲ ਨਰੋਈ ਆ ਗਈ।
ਨਾ ਲਿੱਸੀ ਫਿੱਕੀ ਨਹੀਂ ਹੈਗੀ ਬਾਈ। ਲੈ ਹੁਣ ਦਿਖਾ ਦੇ, ਚੌਂਕ ਦਮਕ ਵਾਲੀ ਵੱਛੀ ਆ, ਠੰਡੀ ਦਾ ਕਰਨ ਵਾਲੀ ਇੰਨੀ ਆ, ਚਾਹੇ ਇੱਥੇ ਥੱਲੇ ਬਹਿ ਜਾਵੇ।
ਕਿਆ ਬਾਤ ਹੈ ਯਾਰ, ਚਮਕ ਵੱਖਰੀ ਦਿੰਦੀ ਆ।
ਲੈ ਹੱਲਣ ਦਾ ਜਾਣਦੀ ਨਹੀਂ।
ਕਿਆ ਬਾਤ ਹੈ ਯਾਰ, ਸਹੀ ਗੱਲ ਆ ਬਾਈ, ਹਿੱਲਣ ਦਾ ਤਾਂ ਪਤਾ ਹੀ ਨਹੀਂ ਹਨਾ।
ਹਾਂ,
ਠੰਡੀ ਸੀਲ ਦੇਖੋ ਬਾਈ, ਪਲੀ ਵੀ ਦੇਖੋ, ਜਰਸੀ ਬਰੀਡ ਬਾਈ, ਆਪਾਂ ਕਹਿੰਦੇ ਆ ਜਰਸੀ ਬਰੀਡ ਆ ਗਈ ਫੁੱਲ ਵੱਡੀ, ਛੋਟੇ ਢਾਂਚੇ 'ਚ ਨਹੀਂ।
ਪੰਜਾਬ ਵਾਲੀ ਜਰਸੀ ਆ ਬਾਈ, ਛੋਟੀ ਜਿਹੀ ਨਾ ਮੰਨਿਆ ਬਾਈ, ਹਿਮਾਚਲ ਵਾਲੀ ਛੋਟੀ ਜਿਹੀ ਹੋਊਗੀ।
ਹੂੰ ਤੇ ਕਿੰਨੇ ਕੁ ਦਿਨ ਕੱਢਦੀ ਆ ਬਾਈ ਹਜੇ?
ਇਹਦੇ ਬਾਈ ਚਾਰ ਤੋਂ ਪੰਜ ਦਿਨ ਬਾਕੀ ਆ।
ਤੇ ਹੁਣ ਤਾਂ ਤਿਆਰੀ, ਮੈਂ ਕਹਿਣਾ ਖੜਿਆ ਨਹੀਂ ਜਾਣਾ ਹਨਾ।
ਮੈਂ ਕਿਹਾ ਬਾਈ ਬੜੀ ਚੰਗੀ ਫਿਟਨੈਸ ਕਰੂਗੀ ਉਹਦੇ ਨਾਲ।
ਹੂੰ ਲੈ ਥਣ ਚੈੱਕ ਕਰੋ ਬਾਈ, ਬੜਾ ਕਮਾਲ ਦਾ ਲੱਗਿਆ ਵਾ, ਚਾਰੇ ਥਣ ਨਾ ਨਿਖੜਵੇਂ ਤੇ ਪੂਰੇ ਗੈਪ ਤੇ ਲੱਗਿਆ ਵਾ, ਠੰਡੀ ਸੀਲ ਫੁੱਲ ਆ ਮੇਨ ਗੱਲ। ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂ?
ਪਚਵੰਜਾ ਹਜ਼ਾਰ ਹੀ ਦਾ ਲੈਣਾ
ਪਚਵੰਜਾ ਪਚਵੰਜਾ ਬਾਈ ਇਹਦਾ ਲੈਣਾ, ਜਮਾ ਦੇਣ ਲੈਣ ਵਾਲੇ ਆਫਰ ਵਾਲੇ ਕੰਮ ਹੀ ਬਾਈ ਕਹਿੰਦਾ ਕਰੇ ਹੈਗੇ, ਦੇਣ ਲੈਣ ਮੁੱਲ ਸਿਰਫ ਪਚਵੰਜਾ ਹਜ਼ਾਰ ਰੁਪਈਆ। ਤੇ ਨਗ ਸੀਗੇ।
ਬਾਈ। ਆਹ ਭਾਅ ਨਹੀਂ ਦਿੰਦਾ ਕੋਈ ਜਿਹੜਾ ਬਾਈ ਤਿੰਨੇ ਬੱਚਿਆਂ ਦੇ ਭਾਅ ਕਰਿਆ, ਕਿਤੇ ਬੰਦਾ ਪਤਾ ਕਰ ਲਿਆ, ਭਾਅ ਕੋਈ ਨਹੀਂ ਦਿੰਦਾ ਹੈ।
ਹੂੰ ਹੂੰ ਠੀਕ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ, ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਭੂਰ ਛੱਡ ਲਈ ਛਿੱਟੇ ਦੀ ਆਪਣੀ ਗਾਰੰਟੀ ਹੋਊ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ।
ਠੀਕ ਹੈ ਬਾਈ, ਇਹ ਬਾਈ ਕਹਿੰਦਾ ਆਪਣੀ ਗਾਰੰਟੀ ਹੈ।
ਹਾਂ, ਦੋਨੇ ਬੈੜਾਂ ਦੀ ਭੂਰ ਛਿੱਟੇ ਦੀ ਗਾਰੰਟੀ ਹੋਊ ਆਪਣੀ।
ਠੀਕ ਹੈ ਬਾਈ, ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।
ਹਾਂ।